ਲੋਕ ਸਭਾ ਚੋਣਾਂ 2024 ਦੇ ਬਸਪਾ ਉਮੀਦਵਾਰ ਜ਼ਿਲ੍ਹਾ ਜਲੰਧਰ ਤੋਂ ਐਡਵੋਕੇਟ ਬਲਵਿੰਦਰ ਕੁਮਾਰ ਪਹੁੰਚੇ ਜੈਸਿਕਾ ਰੱਤੂ ਦੇ ਘਰ ਅਤੇ ਇਸ ਮੌਕੇ doctor BR. Ambedkar memorial committee ਦੇ ਪ੍ਰਧਾਨ ਸ਼੍ਰੀਮਾਨ ਮਨੋਜ ਰੱਤੂ ਜੀ ਨੇ ਐਡਵੋਕੇਟ ਬਲਵਿੰਦਰ ਕੁਮਾਰ ਜੀ ਦਾ ਹਲਕਾ ਨਕੋਦਰ ਵਿਖੇ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ। ਜੈਸਿਕਾ ਰੱਤੂ, ਜਿਨ੍ਹਾਂ ਨੇ ਕਿ 98.62% ਨੰਬਰ ਲੈ ਕੇ ਆਪਣੇ ਮਾਤਾ-ਪਿਤਾ ਸਮੇਤ ਹਲਕਾ ਨਕੋਦਰ ਅਤੇ ਜ਼ਿਲ੍ਹਾ ਜਲੰਧਰ ਦਾ ਨਾਂ ਪੂਰੇ ਸੂਬਾ ਪੰਜਾਬ ਦੇ ਵਿੱਚ ਰੋਸ਼ਨ ਕੀਤਾ। ਉਹਨਾਂ ਦਾ ਜਿਹੜਾ ਰੈਂਕ ਸੂਬਾ ਪੰਜਾਬ ਦੇ ਵਿੱਚ ਪੰਜਵੇਂ ਨੰਬਰ ਤੇ ਹੈ ਅਤੇ ਜ਼ਿਲ੍ਹਾ ਜਲੰਧਰ ਦੇ ਵਿੱਚ ਪਹਿਲੇ ਨੰਬਰ ਤੇ ਉਹਨਾਂ ਦਾ ਅੱਵਲ ਸਥਾਨ ਆਇਆ। ਬਸਪਾ ਉਮੀਦਵਾਰ ਐਡਵੋਕੇਟ ਬਲਵਿੰਦਰ ਕੁਮਾਰ ਨੇ ਸਾਡੇ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇਸ ਪੰਜਾਬ ਦੀ ਧੀ ਨੇ ਸਿਰਫ ਆਪਣੇ ਮਾਤਾ-ਪਿਤਾ ਦਾ ਹੀ ਨਹੀਂ, ਬਲਕਿ ਹਲਕਾ ਨਕੋਦਰ ਅਤੇ ਡਿਸਟ੍ਰਿਕਟ ਜਲੰਧਰ ਦਾ ਨਾਂ ਪੂਰੇ ਸੂਬਾ ਪੰਜਾਬ ਦੇ ਵਿੱਚ ਰੋਸ਼ਨ ਕੀਤਾ ਹੈ। ਅਸੀਂ ਆਸ ਕਰਦੇ ਹਾਂ ਕਿ ਸਾਡੇ ਐਸਸੀ ਸਮਾਜ ਦੇ ਬੱਚੇ ਇਸੇ ਤਰ੍ਹਾਂ ਜੈਸਿਕਾ ਰੱਤੂ ਦੇ ਵਾਂਗਰ ਨਿਰੰਤਰ ਪੜ੍ਹਦੇ ਰਹਿਣਗੇ ਅਤੇ ਇਸੇ ਤਰ੍ਹਾਂ ਦੀਆਂ ਚੰਗੀਆਂ ਉਪਲਬਧੀਆਂ ਅਤੇ ਅਚੀਵਮੈਂਟ ਹਾਸਿਲ ਕਰਦੇ ਰਹਿਣਗੇ। ਅਤੇ ਉਹਨਾਂ ਇਹ ਵੀ ਆਖਿਆ ਕਿ ਇਹ ਬੱਚੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਿਧਾਂਤਾਂ ਤੇ ਚੱਲ ਰਹੀ ਹੈ, ਕਿਉਂਕਿ ਉਹਨਾਂ ਆਖਿਆ ਸੀ ਕਿ ਪੜ੍ਹੋ, ਲਿਖੋ, ਇਕੱਠੇ ਹੋਵੋ ਅਤੇ ਸੰਘਰਸ਼ ਕਰੋ। ਇਸ ਮੌਕੇ ਐਡਵੋਕੇਟ ਬਲਵਿੰਦਰ ਕੁਮਾਰ ਜੀ ਨੇ 21,000 ਰੁਪਏ ਦੀ ਰਾਸ਼ੀ ਜੈਸਿਕਾ ਰੱਤੂ ਜੀ ਨੂੰ ਭੇਂਟ ਕੀਤੀ। ਅਤੇ ਇਸ ਮੌਕੇ doctor BR. Ambedkar memorial committee ਦੇ ਪ੍ਰਧਾਨ ਸ਼੍ਰੀਮਾਨ ਮਨੋਜ ਰੱਤੂ ਜੀ ਨੇ ਐਡਵੋਕੇਟ ਬਲਵਿੰਦਰ ਕੁਮਾਰ ਜੀ ਦਾ ਹਲਕਾ ਨਕੋਦਰ ਵਿਖੇ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ।
ਹਾਂਜੀ ਸਰ, ਅੱਜ ਤੁਸੀਂ ਨਕੋਦਰ ਵਿੱਚ ਆਏ ਹੋ। ਜੈਸਿਕਾ ਨੇ ਸਰਕਾਰੀ ਸਕੂਲ ਵਿੱਚ ਪੜ੍ਹ ਕੇ ਜ਼ਿਲ੍ਹੇ ਦੇ ਵਿੱਚ ਪਹਿਲੇ ਨੰਬਰ ਤੇ ਔਰ ਪੰਜਾਬ 'ਚ ਪੰਜਵੇਂ ਨੰਬਰ ਤੇ ਸਥਾਨ ਹਾਸਲ ਕੀਤਾ। ਇਸ ਮੌਕੇ ਤੇ ਤੁਸੀਂ ਜੈਸਿਕਾ ਨੂੰ ਸ਼ਾਬਾਸ਼ੀ ਦੇ ਤੌਰ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਆਪਾਂ ਸਾਰੇ ਇੱਕ ਸਮਾਜ, ਅਸੀਂ ਸਾਰੇ ਸੁਸਾਇਟੀ ਦਾ ਹਿੱਸਾ ਆ। ਤੇ ਕੋਈ ਵੀ ਜਿਹੜਾ ਬੱਚਾ ਆ, ਜੇ ਕੋਈ ਉਹ ਕੋਈ ਸ਼ਲਾਘਾਯੋਗ ਜਾਂ ਕੋਈ ਪ੍ਰਾਪਤੀ ਉਹ ਕਰਦਾ ਆ, ਤੇ ਸੁਸਾਇਟੀ ਤੌਰ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਬੱਚੇ ਨੂੰ ਜਿਹੜਾ ਸ਼ਾਬਾਸ਼ੀ ਦਈਏ, ਕਿਉਂਕਿ ਸਾਡੇ ਤੋਂ ਬਾਅਦ ਜਿਹੜਾ ਅਗਲਾ ਭਵਿੱਖ ਆ, ਜਿਨ੍ਹਾਂ ਨੇ ਸਮਾਜ ਨੂੰ, ਸੁਸਾਇਟੀ ਨੂੰ ਸੰਭਾਲਣਾ, ਉਹ ਇਹ ਸਾਡੇ ਬੱਚੇ ਆ। ਇਸ ਕਰਕੇ ਅੱਜ ਦੇ ਮੋਹਤਬਰ ਸੁਸਾਇਟੀ ਦੇ ਹੋਣ ਦੇ ਨਾਤੇ ਸਾਡਾ ਇਹ ਸਾਰਿਆਂ ਦਾ ਫਰਜ਼ ਸੀਗਾ ਵੀ ਅਸੀਂ ਇੱਥੇ ਨਕੋਦਰ ਪਹੁੰਚੀਏ ਔਰ ਜਿਹੜੀ ਸਾਡੀ ਇਹ ਬੇਟੀ ਆ ਜੈਸਿਕਾ, ਜਿਹੜੀ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚੋਂ ਜਿਹੜੇ ਕਿ ਜਲੰਧਰ ਤੋਂ ਪਹਿਲੇ ਨੰਬਰ ਤੇ ਆ ਤੇ ਪੰਜਾਬ ਤੋਂ ਪੰਜਵੇਂ ਸਥਾਨ ਤੇ ਆਏ ਆ, ਇਸ ਕਰਕੇ ਬਹੁਤ ਵੱਡੀ ਇਹਨਾਂ ਦੀ ਪ੍ਰਾਪਤੀ ਆ ਤੇ ਅਸੀਂ ਉਹਦੇ ਲਈ ਵੀ ਇਹਨਾਂ ਨੂੰ ਵਧਾਈ ਦਿੰਦੇ ਆ ਔਰ ਫਿਊਚਰ ਦੇ ਲਈ ਵੀ ਜਿਹੜੀਆਂ ਸਾਡੇ ਵੱਲੋਂ ਇਹਨਾਂ ਲਈ ਸ਼ੁਭਕਾਮਨਾਵਾਂ ਆ ਵੀ ਜਿਹੜੇ ਬੱਚੇ ਆ, ਹਾਲਾਂਕਿ ਬਹੁਤਾ ਪ੍ਰੈਸ਼ਰ ਨਹੀਂ ਲੈਣਾ ਚਾਹੀਦਾ, ਮੇਰੀ ਇਹ ਸੁਜੈਸ਼ਨ ਆ, ਪਰ ਆਪਣਾ ਬੈਸਟ ਜਿਹੜਾ ਕਰਨਾ ਚਾਹੀਦਾ। ਤੇ ਉਹਦੇ ਲਈ ਇਹ ਆ ਵੀ ਸਾਨੂੰ ਉਮੀਦ ਆ ਵੀ ਇਹ ਜਿਹੜੀ ਸਾਡੀ ਬੇਟੀ ਔਰ ਹੋਰ ਵੀ ਜਿਹੜੇ ਸਾਰੇ ਬੱਚੇ ਪੜ੍ਹ ਰਹੇ ਆ, ਵੀ ਅਗਲਾ ਜਿਹੜਾ ਭਵਿੱਖ ਆ ਸਾਰਾ ਪਰਿਵਾਰਾਂ ਦਾ, ਇਹਨੇ ਆਪਣੀ ਵੀ ਇੱਕ ਜ਼ਿੰਦਗੀ ਵਧੀਆ ਮਾਣਨੀ ਆ ਤੇ ਸਮਾਜ ਦੀ ਵੀ ਅਗਵਾਈ ਕਰਨੀ। ਔਰ ਇਹ ਵੀ ਆਪਾਂ ਨੂੰ ਧਾਰਨਾਵਾਂ ਤੋੜਨੀਆਂ ਚਾਹੀਦੀਆਂ ਵੀ ਜਿੱਦਾਂ ਪਹਿਲੀ ਜਿਹੜੀ ਸੁਸਾਇਟੀ ਆ ਉਹ ਮੁੰਡਾ ਸੈਂਟਰਿਕ ਆ ਜਾਂ ਬੰਦਾ ਮਰਦ ਸੈਂਟਰਿਕ ਸੀਗੀ, ਤੇ ਸਾਨੂੰ ਇਹ ਲੱਗਦਾ ਵੀ ਜਿਹੜੇ ਸਾਰੇ ਹਿਊਮਨ ਬੀਇੰਗ ਆ ਉਹ ਇਕੁਅਲ ਆ। ਜਿੱਦਾਂ ਕਹਿੰਦੇ ਹੁੰਦੇ ਨਾ ਵੀ ਜੈਂਡਰ ਡਿਸਕ੍ਰਿਮੀਨੇਸ਼ਨ, ਬਈ ਲੜਕਾ ਲੜਕੀ 'ਚ ਆਪਾਂ ਫਰਕ ਕਰਦੇ ਆ, ਵੀ ਇਕੁਅਲ ਲੈਵਲ ਤੇ ਸਾਨੂੰ ਲਿਆਉਣੇ ਚਾਹੀਦੇ ਤੇ ਜਿਹੜਾ ਵੀ ਸੁਸਾਇਟੀ 'ਚ ਸਮਰੱਥ ਆ ਉਹਨੂੰ ਸਾਡੀ ਅਗਵਾਈ ਕਰਨੀ ਚਾਹੀਦੀ ਤੇ ਆਪਾਂ ਨੂੰ ਉਹਦੀ ਅਗਵਾਈ ਮੰਨਣੀ ਚਾਹੀਦੀ। ਤੇ ਚਾਹੇ ਲੜਕਾ ਜਾਂ ਲੜਕੀ, ਇਹ ਵੀ ਧਾਰਨਾਵਾਂ ਸਾਡੀ ਸੁਸਾਇਟੀ 'ਚ ਰੱਦ ਹੋਣੀਆਂ ਚਾਹੀਦੀਆਂ। ਔਰ ਇਹਨਾਂ ਦੇ ਪੇਰੈਂਟਸ ਨੂੰ ਵੀ ਸਾਡੇ ਵੱਲੋਂ ਬਹੁਤ ਬਹੁਤ ਵਧਾਈ ਆ, ਕਿਉਂਕਿ ਪੇਰੈਂਟਸ ਦੀ ਗਾਈਡੈਂਸ ਦੇ ਬਗੈਰ, ਕਿਉਂਕਿ ਜਿਹੜੇ ਮਾਂ-ਬਾਪ ਆ ਉਹ ਕਿਰਤ ਕਰਕੇ ਇੱਕ ਬੱਚੇ ਲਈ ਮਾਹੌਲ ਪੈਦਾ ਕਰਦੇ ਆ ਤੇ ਉਸ ਮਾਹੌਲ ਦੇ ਵਿੱਚ ਔਰ ਮਾਂ-ਬਾਪ ਵੱਲੋਂ ਦਿੱਤੀ ਸੇਧ 'ਚ ਜਿਹੜਾ ਬੱਚਾ ਆ ਉਹ ਜ਼ਿੰਦਗੀ 'ਚ ਕੁਛ ਚੰਗੇ ਕਰਨ ਦੀ ਪੋਜੀਸ਼ਨ ਦੇ ਵਿੱਚ ਆਉਂਦਾ ਆ। ਇਸ ਕਰਕੇ ਇਹਨਾਂ ਦੇ ਮਾਂ-ਬਾਪ ਨੂੰ ਵੀ ਸਾਡੇ ਵੱਲੋਂ ਬਹੁਤ ਬਹੁਤ